ਦੇਖੋ ਅਸੀਂ ਬਹੁਤ ਧੰਨਵਾਦੀ ਹਾਂ ਕਿਉਂਕਿ ਮੇਰੇ ਫਾਦਰ ਸਾਹਿਬ ਅੱਜ ਤੋਂ ਸਾਲ ਪਹਿਲਾਂ ਉਹਨੇ ਡੈਥ ਹੋ ਗਈ ਸੀ ਉਹ ਇੱਕ ਟਕਸਾਲੀ ਪਰ ਇੱਕ ਬਹੁਤ ਹੀ ਆਪਣੇ ਜਹੇਦਾਰ ਸੀ ਉਹਨਾਂ ਨੇ ਜਿੰਨੇ ਵੀ ਮੋਰਚੇ ਲੱਗੇ ਨੇ ਚਾਹੇ 71 ਦਾ ਚਾਹੇ ਐਮਰਜੈਂਸੀ ਦਾ ਚਾਹੇ ਜਾਤੀ ਧਰਮ ਦੇ ਦੋ ਮੋਰਚਾ ਚਾਹੇ ਦਰਬਾਰ ਸਾਹਿਬ ਨੂੰ ਜਾਰਦਾ ਹਰੇਕ ਮੋਰਚੇ ਵਿੱਚ ਉਹਨਾਂ ਨੇ ਭਾਗ ਲਿਆ ਤੇ ਜੇਲ੍ਹ ਕੱਟੀ ਹੈ ਉਹਨਾਂ ਦੇ ਪਹਿਲਾਂ ਮੈਨੂੰ ਫੋਨ ਤੇ ਇਹਨਾਂ ਨੇ ਗੱਲ ਕੀਤੀ ਸੀ ਵੀ ਮੈਂ ਜਰ ਵੀ ਕਿਤੇ ਆਉਂਗਾ ਇੱਧਰ ਕਲਕੇ ਤੇ ਵੀ ਮੈਂ ਤੁਹਾਡੇ ਜਰੂਰ ਕਰੇ ਆ ਕੇ ਜਾਊਂਗਾ ਉਸੇ ਸਬੰਧ ਵਿੱਚ ਅੱਜ ਉਹ ਮੇਰੇ ਨਾਲ ਦੁੱਖ ਦਾ ਪ੍ਰਗਟਾਵਾ ਕਰਨ ਲਈ ਘਰ ਆਏ ਨੇ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿਉਂਕਿ ਸਾਡਾ ਪਰਿਵਾਰ ਚਾਹੇ ਬਹੁਤ ਸਾਰੀਆਂ ਮੁਸੀਬਤਾਂ ਵੀ ਸਾਨੂੰ ਇਸ ਵਿੱਚ ਦਾ ਝਲਨੀਆਂ ਪਈਆਂ ਪਰ ਅਸੀਂ ਸਦਾ ਇਸ ਰੋਮਨੀ ਕਾਲੀਦਾਨ ਨਾਲ ਤਕਰੀਬਨ 65-70 ਸਾਲ ਤੋਂ ਮੇਰੇ ਸਭ ਪਹਿਲਾ ਸਤਕਾਰਯੋਗ ਪਿਤਾ ਜੀ ਇਹ ਹੋਣਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਆ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਆਪਣਾ ਜੀਵਨ ਜੋ ਪਕੀਦ ਕਰਕੇ ਜਾਵਾਂਗੇ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਜੋ ਖੇਤਰੀ ਪਾਰਟੀ ਹੈ ਉਹ ਮਜ਼ਬੂਤ ਹੋ ਕੇ ਪੰਜਾਬ ਦੀ ਸੇਵਾ ਕਰ ਸਕੇ ਕੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਹਮੇਸ਼ਾ ਹੀ ਟਕਸਾਲੀ ਪਰਿਵਾਰਾਂ ਨੂੰ ਬਣਦਾ ਮਾਣ ਤੇ ਸਨਮਾਨ ਦਿੰਦੇ ਨੇ ਉਸ ਦੇ ਤਹਿਤ ਜੋ ਖੋਖ ਪਰਿਵਾਰਾਂ ਲੰਬੇ ਚਿਰ ਤੋਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ ਹੈ ਉਦੇ ਸੰਬੰਧ ਵਿੱਚ ਅੱਜ ਨਾਬਾ ਫੇਰੀ ਤੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਆਏ ਸੀ ਤਾਂ ਉਹ ਖੋਖ ਨਿਵਾਸ ਵਿਖੇ ਚਾਹ ਦਾ ਕੱਪ ਪੀ ਕੇ ਗਏ ਨੇ ਤੇ ਪਰਿਵਾਰ ਨੂੰ ਮਿਲ ਕੇ ਗਏ ਨੇ ਹੋਰ ਕੀ ਕਿਹਾ ਪਾਰਟੀ ਦੀ ਚੜ੍ਹਦੀ ਕਲਾ ਪਾਰਟੀ ਚੜ੍ਹਦੀ ਕਲਾ ਲਈ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਨੇ ਜੋ ਹੜ੍ਹਾਂ ਦੇ ਕੁਦਰਤੀ ਕ੍ਰੋਪੀ ਨਾਲ ਜੋ ਹੜਾ ਆਏ ਨੇ ਉਹਦੇ ਸੰਬੰਧ ਵਿੱਚ ਹਲਕੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਹੋਵੇ ਚਾਹੇ ਚਾਹ ਡੀਜ਼ਲ ਹੋਵੇ ਕਣਕ ਹੋਵੇ ਜਾਂ ਕੋਈ ਵੀ ਸਮੱਗਰੀ ਹੋਵੇ ਤਾ ਉਥੇ ਉਹਨਾਂ ਨੇ ਕਿਹਾ ਵੀ ਪਹੁੰਚਦੀ ਕਰੋ ਜੋ ਸਾਡਾ ਕੇਂਦਰ ਜਲੰਧਰ ਵਿਖੇ ਬਣਿਆ ਹੋਇਆ ਤਾਂ ਪਹਿਲਾਂ ਵੀ ਸਾਡੀ ਟੀਮ ਨੇ ਸਰਦਾਰ ਗੁਰਸੇਵਕ ਸਿੰਘ ਗੋਲੂ ਨੇ ਸੋਚੇ ਸਾਡੇ ਜਥੇਦਾਰ ਬਲਤੇਜ ਸਿੰਘ ਜੀ ਖੋਖ ਨੇ ਅਸੀਂ ਸਾਰਿਆਂ ਨੇ ਰਲ ਕੇ ਪਹਿਲਾਂ ਵੀ 20 ਟਰਾਲੀਆਂ ਉੱਥੇ ਚਾਰੇ ਦੀਆਂ ਤੂੜੀ ਦੀਆਂ ਤੇ ਹੋਰ ਸਮਗਰੀਆਂ ਭੇਜੀਆਂ ਨੇ ਤੇ ਅੱਗੇ ਵੀ ਜੋ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਨੇ ਹੁਕਮ ਕਰਕੇ ਗਏ ਨੇ ਉੱਥੇ ਅਸੀਂ ਫੁੱਲ ਚੜਾਵਾਂਗੇ